ਔਰ ਪੰਜਾਬ ਦੇ ਜੇ ਤੁਸੀਂ ਮੰਨੋ ਤੇ ਪੰਜਾਬ ਦੇ ਕੋਈ ਪਾਕਿਸਤਾਨ ਨਾਲ ਕੁਛ ਮਾੜੇ ਸੰਬੰਧ ਨਹੀਂ ਆ, ਨਾ ਪਾਕਿਸਤਾਨ ਵਾਲੇ ਹੀ ਪੰਜਾਬ ਨੂੰ ਮਾੜਾ ਚਾਹੁੰਦੇ ਨੇ। ਸਿੱਖ ਸਿੱਖ ਜਿਹੜੇ ਆ ਅਜੇ ਤੱਕ ਨਾ ਦੱਬੇ ਆ ਤੇ ਨਾ ਦੱਬਣੇ ਆ। ਜੇ ਆਹ ਬਲਾਸਟ ਸਾਡੇ ਲਾਗੇ ਹੋਇਆ ਏ, ਸਿਰਫ ਸੌ ਮੀਟਰ ਦੇ ਦਾਇਰੇ 'ਚ ਹੈ ਤੇ ਪਰਿਵਾਰ ਨਾਰਮਲ ਹੈ, ਤਾਂ ਇੱਥੇ ਹੀ ਰਹਿਣਾ ਜੀ, ਕਿਤੇ ਨਹੀਂ ਜਾਣਾ ਅਸੀਂ। ਮਤਲਬ ਸਿੱਖ ਕੌਮ ਸਾਡੀ ਮਰ ਜਾਂਦੀ ਹੈ, ਝੁਕਦੀ ਨਹੀਂ।
ਤੇ ਇੱਥੇ ਹੁਣ ਅਮਨ ਚੈਨ ਨਾਲ ਸਾਰੇ ਰਹਿ ਰਹੇ ਆ, ਕੋਈ ਇੱਥੇ ਗੱਲਬਾਤ ਨਹੀਂ, ਆਪਣਾ ਸਾਰੇ ਘਰਾਂ 'ਚ ਖੁਸ਼ ਆ, ਹਨਾ। ਤੇ ਇਹਨਾਂ ਦਾ ਕੀ ਕਸੂਰ ਆ? ਜਾਂ ਜਿਹੜੇ ਪਾਕਿਸਤਾਨ ਦੇ ਵਿੱਚ ਹਮਲੇ ਹੋ ਰਹੇ ਆ, ਉੱਥੇ ਵੀ ਲੋਕ ਆਰਾਮ ਨਾਲ ਰਹਿ ਰਹੇ ਆ।
ਖੇਤਾਂ ਦੇ ਵਿੱਚ ਆਣ ਕੇ ਮਿਜ਼ਾਈਲ ਡਿੱਗਦੀ ਆ ਤਾਂ ਜਿਸ ਤੋਂ ਬਾਅਦ ਚਾਲੀ ਫੁੱਟ ਲੰਬਾ ਤੇ ਪੰਦਰਾਂ ਫੁੱਟ ਡੂੰਘਾ ਉਸ ਖੇਤ ਦੇ ਵਿੱਚ ਟੋਆ ਪੈ ਜਾਂਦਾ ਵਾ। ਤਾਂ ਦੂਸਰੇ ਪਾਸੇ ਇੱਕ ਤਸਵੀਰ ਉਹ ਵੀ ਦਿਖਾਣੀ ਚਾਹਾਂਗਾ ਕਿ ਜਿਸ ਦਾ ਘਰ ਲਾਗੇ ਸੀ ਉਸ ਘਰ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਚਾਹੇ ਉਹ ਖਿੜਕੀਆਂ ਦੀ ਗੱਲ ਕਰ ਲਈਏ, ਚਾਹੇ ਉਹ ਦਰਵਾਜ਼ਿਆਂ ਦੀ ਗੱਲ ਕਰ ਲਈਏ, ਤਾਂ ਜ਼ਰੂਰ ਪਰਿਵਾਰਕ ਮੈਂਬਰ ਉਸ ਵੇਲੇ ਸਹਿਮ ਜਾਂਦੇ ਨੇ। ਸਹਿਮ ਦਾ ਮਾਹੌਲ ਆਉਂਦਾ ਵਾ ਜਦੋਂ ਘਰ ਦੇ ਵਿੱਚ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ। ਪਰਿਵਾਰ ਕਿਤੇ ਨਾ ਕਿਤੇ ਜ਼ਰੂਰ ਸਹਿਮ ਦੇ ਮਾਹੌਲ 'ਚ ਆ ਕਿ ਭਾਣਾ ਕੀ ਵਰਤਿਆ। ਮਿਜ਼ਾਈਲ ਡਿੱਗਦੀ ਆ ਤਾਂ ਜਿਸ ਤੋਂ ਬਾਅਦ ਧਮਾਕਾ ਐਡਾ ਕਿ ਜ਼ਬਰਦਸਤ ਸੀ ਕਿ ਜਿਸ ਦੇ ਨਾਲ ਘਰ ਦੇ ਸ਼ੀਸ਼ੇ, ਖਿੜਕੀਆਂ ਦੇ ਸ਼ੀਸ਼ੇ, ਦਰਵਾਜ਼ਿਆਂ ਦੇ ਸ਼ੀਸ਼ੇ ਸਾਰੇ ਟੁੱਟ ਜਾਂਦੇ ਨੇ। ਤਾਂ ਬੜੇ ਚਾਵਾਂ ਦੇ ਨਾਲ, ਬੜੇ ਸੁਪਨਿਆਂ ਦੇ ਨਾਲ ਆਪਣੇ ਆਸ਼ਿਆਨੇ ਬਣਾਏ ਨੇ ਲੋਕਾਂ ਨੇ, ਤਾਂ ਜਦੋਂ ਐਸੇ ਧਮਾਕਿਆਂ ਦੇ ਨਾਲ ਐਸੇ ਹਾਲਾਤ ਬਣਦੇ ਨੇ ਤਾਂ ਫਿਰ ਜ਼ਰੂਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਸਹਿਮ ਜਾਂਦੇ ਨੇ। ਪਰਿਵਾਰਿਕ ਮੈਂਬਰ ਨੇ, ਗੱਲਬਾਤ ਕਰ ਲਾਂਗੇ ਉਹਨਾਂ ਦੇ ਨਾਲ ਹੀ। ਮੈਂ ਦੇਖਿਆ ਉੱਥੇ ਜਾ ਕੇ ਵੀ ਇੱਕ ਟੋਆ ਬੜਾ ਡੂੰਘਾ ਵਾ, ਬੜਾ ਲੰਬਾ ਟੋਆ ਬਣ ਗਿਆ।
ਹਾਂਜੀ, ਇਹ ਕੈਮਰੇ ਵਿੱਚ ਵੀ ਆਇਆ ਕਿ ਮਤਲਬ ਜਦੋਂ ਬਲਾਸਟ ਹੋਇਆ ਏ ਉਦੋਂ ਤਾਂ ਇਹਨੇ ਇੱਕ ਇੱਕ ਤਰ੍ਹਾਂ ਪੂਰਾ ਦਿਨ ਚਾੜਤਾ ਸੀ ਜੀ, ਇੰਨੀ ਇਹਦੀ ਰੋਸ਼ਨੀ ਸੀ।
ਅੱਛਾ, ਜਿਸ ਤਰੀਕੇ ਨਾਲ ਦੇਖਿਆ ਤੁਹਾਡੇ ਘਰ ਦੇ ਵੀ ਖਿੜਕੀਆਂ ਦੇ, ਦਰਵਾਜ਼ਿਆਂ ਦੇ ਸ਼ੀਸ਼ੇ ਤੱਕ ਟੁੱਟ ਗਏ, ਧਮਾਕਾ ਐਡਾ ਹੀ ਜ਼ਬਰਦਸਤ?
ਹਾਂਜੀ, ਬਹੁਤ ਜ਼ਬਰਦਸਤ ਧਮਾਕਾ ਸੀਗਾ ਜੀ।
ਅੱਛਾ, ਤੁਸੀਂ ਸੁੱਤੇ ਹੋਏ ਸੀ ਉਸ ਵੇਲੇ?
ਹਾਂਜੀ, ਸਾਰੇ ਜੀ ਸੁੱਤੇ ਸੀ ਪਰਿਵਾਰ ਦੇ।
ਅੱਛਾ, ਪਰਿਵਾਰਿਕ ਮੈਂਬਰ ਮੈਂਬਰਾਂ ਦਾ ਬਾਕੀਆਂ ਦੇ ਕੀ ਹਾਲਾਤ ਨੇ? ਠੀਕ ਨੇ? ਕਿਸੇ ਵੇਲੇ ਐਸੇ ਧਮਾਕੇ ਜਦੋਂ ਬਣਦੇ ਨਾ ਹਾਲਾਤ ਵੀ ਵਿਗੜ ਜਾਂਦੇ ਨਾਲ।
ਨਹੀਂ ਨਹੀਂ, ਥੋੜ੍ਹਾ ਚਿਰ ਹੋਇਆ, ਪਰ ਫਿਰ ਲੋਕ ਇੰਨੇ ਹੌਸਲਾ ਦਿੱਤਾ ਸਾਰਿਆਂ ਨੇ, ਪਰ ਕੋਈ ਗੱਲ ਨਹੀਂ ਲੋਕਾਂ ਨੇ।
ਮੈਂ ਦੇਖਿਆ ਕਿ ਘਰ ਵੀ ਪਿੰਡ ਤੋਂ ਬਾਹਰ ਬਾਹਰ ਹੈ, ਇਕੱਲਾ ਘਰ ਹੈ ਇੱਥੇ ਤੁਹਾਡਾ?
ਹਾਂਜੀ, ਇਹ ਪਿੰਡ ਤੋਂ ਦੂਰ ਪੈ ਜਾਂਦਾ ਥੋੜ੍ਹੀ ਜਿਹੀ।
ਜੀ ਬਿਲਕੁਲ, ਹੋਰ ਵੀ ਮੈਂਬਰ ਨੇ ਘਰ ਦੇ ਪਰਿਵਾਰਿਕ, ਗੱਲ ਕਰ ਲਾਂਗੇ। ਭਾਈ ਸਾਹਿਬ, ਕਿੱਦਾਂ ਦੇਖਦੇ ਹੋ ਮਾਹੌਲ ਦੀ ਗੱਲ ਕਰ ਲੈਂਦੇ ਆ, ਜਿਸ ਤਰੀਕੇ ਨਾਲ ਭਾਰਤ ਤੇ ਪਾਕਿਸਤਾਨ ਦਾ ਆਪਸ ਵਿੱਚ ਤਣਾਅ ਦਿਨ ਬ ਦਿਨ ਵੱਧਦਾ ਜਾ ਰਿਹਾ ਵਾ, ਕੀ ਲੱਗਦਾ ਇਹਦੇ ਨਾਲ ਹਾਲਾਤ ਸਹੀ ਹੋ ਸਕਦੇ ਨੇ ਕਿ ਕਿ ਜਾਂ ਜੰਗ ਫਿਰ ਡੈਫੀਨੇਟ ਹੈ ਕਿ ਲੱਗੇਗੀ ਹੁਣ?
ਵੇਖੋ ਜੀ, ਇਹ ਇੱਦਾਂ ਕੋਈ ਹਾਲਾਤ ਸਹੀ ਨਹੀਂ ਹੁੰਦੇ, ਹਾਲਾਤ ਵਿਗੜਦੇ ਨੇ। ਠੀਕ ਹੈ ਜੀ। ਇਹ ਜੰਗਾਂ ਦੇ ਨਾਲ ਅੱਜ ਤੱਕ ਕੁਛ ਹਾਸਲ ਨਾ ਕਦੀ ਹੋਇਆ ਤੇ ਨਾ ਕਿਤੇ ਹੋਣਾ ਹੈ। ਇਹ ਤਾਂ ਬੈਠ ਕੇ ਕਿਸੇ ਚੀਜ਼ ਦਾ ਕੋਈ ਬੈਠ ਕੇ ਸਮਝੌਤਾ ਕਰਕੇ ਕੋਈ ਹੱਲ ਨਿਕਲਦੇ ਨੇ, ਨਾ ਕਿ ਜੰਗਾਂ ਨਾਲ ਹੱਲ ਨਿਕਲਦੇ ਨੇ। ਇਹ ਤੇ ਬਸ ਸਰਕਾਰਾਂ ਜਿਹੜੀਆਂ ਉਹ ਆਪਣਾ ਹੀ ਮਤਲਬ ਸਾਰਾ ਕੁਝ ਕਰਨ ਮਾਰਿਆਂ, ਇਲੈਕਸ਼ਨਾਂ ਬਾਰਿਆਂ ਜਾਂ ਵੋਟਾਂ ਲੈਣ ਮਾਰਿਆਂ ਸਾਰਾ ਕੁਝ ਕਰਾਉਣ ਡਈਆਂ। ਔਰ ਪੰਜਾਬ ਦੇ ਜੇ ਤੁਸੀਂ ਮੰਨੋ ਤੇ ਪੰਜਾਬ ਦੇ ਕੋਈ ਪਾਕਿਸਤਾਨ ਨਾਲ ਕੁਛ ਮਾੜੇ ਸੰਬੰਧ ਨਹੀਂ ਆ, ਨਾ ਪਾਕਿਸਤਾਨ ਵਾਲੇ ਹੀ ਪੰਜਾਬ ਨੂੰ ਮਾੜਾ ਚਾਹੁੰਦੇ ਨੇ। ਉਹ ਤਾਂ ਇੱਕ ਪੰਜਾਬ ਨੂੰ ਮੁੱਖ ਟਾਰਗੇਟ ਬਣਾ ਕੇ ਪੰਜਾਬ ਤੋਂ ਹੀ ਸਾਰਾ ਕੁਝ ਕਰਵਾਇਆ ਜਾ ਰਿਹਾ, ਉਹਦੇ ਕਰਕੇ ਆਖਰ ਪਾਕਿਸਤਾਨ ਨੂੰ ਵੀ ਪੰਜਾਬ ਨੂੰ ਵੀ ਜਵਾਬ ਦੇਣਾ ਪੈਣ ਡਿਆ। ਨਹੀਂ ਤੇ ਪਾਕਿਸਤਾਨ ਨਾ ਪਾਕਿਸਤਾਨ ਪੰਜਾਬ ਬਾਰੇ ਮਾੜਾ ਚਾਹੁੰਦਾ, ਨਾ ਪੰਜਾਬ ਪਾਕਿਸਤਾਨ ਬਾਰੇ ਮਾੜਾ।
ਪਰ ਕੁਝ ਲੋਕ ਨੇ ਜਿਹੜੇ ਨਹੀਂ ਸਮਝਦੇ, ਕੁਝ ਲੋਕ ਨੇ ਐਸੇ।
ਬਿਲਕੁਲ ਜੀ, ਕੁਝ ਲੋਕ ਨੇ ਜਿਹੜੇ ਇਹ ਚੀਜ਼ਾਂ ਨਹੀਂ ਸਮਝਦੇ, ਇਹ ਚੀਜ਼ਾਂ ਕਰਵਾਉਂਦੇ ਨੇ ਜੀ। ਹਾਂ
ਲਗਾਤਾਰ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ, ਬਹੁਤ ਸਾਰੀ ਮਤਲਬ ਕਿ ਭੜਕਾਊ ਭਾਸ਼ਣਬਾਜ਼ੀ ਵੀ ਕੀਤੀ ਜਾਂਦੀ ਹੈ, ਜਿਹੜੀ ਕਿਤੇ ਨਾ ਕਿਤੇ ਜ਼ਰੂਰ ਇੱਕ ਦੂਸਰੇ ਨੂੰ ਭੜਕਾਉਂਦੀ ਹੈ, ਜਿਹੜੀ ਕਿਤੇ ਨਾ ਕਿਤੇ ਮਾੜੀ ਲੱਗਦੀ ਹੈ।
ਬਿਲਕੁਲ ਜੀ, ਬਿਲਕੁਲ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ। ਇੱਦਾਂ ਦੇ ਕੋਈ ਬਿਆਨਬਾਜ਼ੀ ਨਹੀਂ ਕਰ ਦੇਣੀ ਵੀ ਆਪਾਂ ਪਾਕਿਸਤਾਨ ਨੂੰ ਬਰਬਾਦ ਕਰ ਦਾਂਗੇ ਜਾਂ ਕੋਈ ਆਹ ਕਰ ਦਾਂਗੇ, ਬਿਲਕੁਲ ਨਹੀਂ ਜੀ। ਕਿਹਦਾ ਕੋਈ ਨੁਕਸਾਨ ਕਿਹਦਾ ਹੋਣ ਡਿਆ? ਆਮ ਪਬਲਿਕ ਦਾ, ਨਾ ਕਿਸੇ ਮੰਤਰੀ ਦਾ, ਨਾ ਕਿਸੇ ਦਾ ਕੁਛ, ਕਿਸੇ ਦਾ ਕੁਛ ਨਹੀਂ ਜਾਣਾ ਜੀ।
ਬਿਲਕੁਲ ਜੀ।
ਵੇਖੋ ਜੀ, ਬਲਾਸਟ ਹੋਣ ਦੇ ਨਾਲ ਘਰ ਦੇ ਸਾਰੇ ਦਰਵਾਜ਼ੇ ਟੁੱਟ ਗਏ ਜੀ, ਆਹ ਸ਼ੀਸ਼ੇ ਸਾਰੇ ਟੁੱਟ ਗਏ, ਦਰਵਾਜ਼ੇ 'ਚ ਗਾਠਾਂ ਤੱਕ ਪੱਟੀਆਂ ਗਈਆਂ, ਪਰ ਕੋਈ ਮਤਲਬ ਪ੍ਰਸ਼ਾਸਨ ਦਾ ਕੋਈ ਬੰਦਾ ਜਾਂ ਕੋਈ ਕੁਛ ਇੱਥੇ ਨਹੀਂ ਅਫਸਰ ਆਇਆ, ਕਿਸੇ ਨੇ ਕੁਛ ਨਹੀਂ ਦੇਣਾ ਜੀ। ਇਹ ਤੇ ਆਮ ਲੋਕਾਂ ਨੂੰ ਜਿਹੜਾ ਵਾ ਉਹ ਮਤਲਬ ਇੱਕ ਖੌਫ, ਡਰ ਖੌਫ ਬਿਠਾਇਆ ਜਾ ਰਿਹਾ ਲੋਕਾਂ ਦੇ ਮਨਾਂ 'ਚ, ਜਾਂ ਮੰਨ ਕੇ ਚਲੋ ਵੀ ਪੰਜਾਬ ਨੂੰ ਇੱਕ ਡੇ ਨੇ ਵੀ ਇਹਨਾਂ ਨੂੰ ਡਰਾ ਲਾਂਗੇ ਜਾਂ ਕੁਛ ਕਰ ਲਾਂਗੇ। ਪੰਜਾਬ ਕਿੱਥੇ ਦੱਬਦਾ ਜੀ, ਕਿੱਥੇ ਨਾ ਅੱਜ ਤੱਕ ਦੱਬਿਆ ਤੇ ਨਾ ਦੱਬਣਾ।
ਨਹੀਂ ਦੱਬਿਆ ਨਹੀਂ, ਦੋ ਸਾਲ ਧਰਨਾ ਵੀ ਲਾ ਛੱਡਿਆ।
ਮੈਂ ਕਿਹਾ ਜੀ ਪੰਜਾਬ ਕਦੀ ਨਹੀਂ ਦੱਬੇਗਾ। ਪੰਜਾਬ ਸਿੱਖ ਸਿੱਖ ਜਿਹੜੇ ਆ ਅਜੇ ਤੱਕ ਨਾ ਦੱਬੇ ਆ ਤੇ ਨਾ ਦੱਬਣੇ ਆ। ਜੇ ਆਹ ਬਲਾਸਟ ਸਾਡੇ ਲਾਗੇ ਹੋਇਆ ਏ, ਸਿਰਫ ਸੌ ਮੀਟਰ ਦੇ ਦਾਇਰੇ 'ਚ ਹੈ ਤੇ ਪਰਿਵਾਰ ਨੋਰਮਲ ਹੈ, ਤਾਂ ਇੱਥੇ ਹੀ ਰਹਿਣਾ ਜੀ, ਕਿਤੇ ਨਹੀਂ ਜਾਣਾ ਅਸੀਂ। ਮਤਲਬ ਸਿੱਖ ਕੌਮ ਸਾਡੀ ਮਰ ਜਾਂਦੀ ਹੈ, ਝੁਕਦੀ ਨਹੀਂ ਜੀ।
ਮੇਰਾ ਘਰ ਇੱਥੋਂ ਪੰਦਰਾਂ ਕਿਲੋਮੀਟਰ ਦੂਰ ਹੈ ਤੇ ਆਪਣਾ ਬਲਾਕ ਕਾਹਨੂੰਵਾਨ 'ਚ ਹੀ ਏਰੀਆ ਪੈਂਦਾ ਸ਼ੀਸ਼ਰਾ, ਤੇ ਉੱਥੇ ਵੀ ਜਿਹੜਾ ਵਾ ਪੂਰਾ ਇਹਦਾ ਮਤਲਬ ਧਮਕ ਪਈ ਆ। ਸਾਡੇ ਖਿੜਕੀਆਂ ਦੇ ਜਿਹੜੇ ਸ਼ੀਸ਼ੇ ਉੱਥੇ ਵੀ ਹਿੱਲੇ ਆ। ਮਤਲਬ ਇੰਨਾ ਜ਼ਬਰਦਸਤ ਧਮਾਕਾ ਸੀ ਕਿ ਇੱਥੋਂ ਪੰਦਰਾਂ ਕਿਲੋਮੀਟਰ ਤੱਕ ਇਹਦੀ ਧਮਕ ਗਈ ਹੈ। ਤੇ ਤੁਸੀਂ ਦੇਖ ਦੇਖ ਰਹੇ ਹੋ ਕਿ ਪੰਦਰਾਂ ਫੁੱਟ ਜਿਹੜਾ ਡੂੰਘਾ ਇੱਥੇ ਟੋਇਆ ਹੋ ਰੱਖਿਆ ਹੈ ਤੇ ਚਾਲੀ ਫੁੱਟ ਜਿਹੜਾ ਮਤਲਬ ਸੈ ਚੌੜਾ ਹੈ, ਸਾਈਡਾਂ 'ਤੇ ਫੈਲਿਆ ਅਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਜਿਹੜਾ ਲਾਗੇ ਗੰਨੇ ਦੇ ਖੇਤ ਹੈ, ਖੇਤ ਦੇ ਵਿੱਚ ਜਿਹੜੇ ਆਪਣੇ ਨਵਾਂ ਜਿਹੜਾ ਗੰਨਾ ਬੀਜਿਆ ਹੋਇਆ ਅਤੇ ਤਿੰਨ ਕਨਾਲਾਂ ਦੇ ਵਿੱਚ ਜਿਹੜਾ ਉਹ ਗੰਨਾ ਵੀ ਜਲ ਚੁੱਕਿਆ ਵਾ। ਅਤੇ ਮੌਕੇ 'ਤੇ ਜਿਨ੍ਹਾਂ ਨੇ ਦੇ ਘਰ ਵਾਲਿਆਂ ਨੇ ਦੇਖਿਆ ਕਿ ਇੱਥੇ ਜਿਹੜਾ ਚਾਰੇ ਪਾਸੇ ਹਨੇਰਾ ਹੋ ਗਿਆ ਜੀ, ਇੰਨਾ ਜ਼ਬਰਦਸਤ ਧਮਾਕਾ ਜੀ, ਇੰਨਾ ਧੂੰਆਂ ਜੀ। ਅਤੇ ਮੈਂ ਇਹ ਚੀਜ਼ ਵੀ ਕਹਿਣਾ ਚਾਹੁੰਦਾ ਕਿ ਜਿੱਦਾਂ ਦੇਖੋ ਜੰਮੂ ਕਸ਼ਮੀਰ ਅਤੇ ਪੰਜਾਬ ਨੂੰ ਕਿਉਂ ਟਾਰਗੇਟ ਰੱਖਿਆ ਜਾ ਰਿਹਾ? ਰਾਜਸਥਾਨ ਵੀ ਹੈਗਾ, ਹੁਣ ਗੁਜਰਾਤ 'ਚ ਮੋਦੀ ਦਾ ਸਟੇਟ ਹੈਗਾ ਗੁਜਰਾਤ, ਉੱਧਰ ਕਿਉਂ ਨਹੀਂ ਇਹ ਚੀਜ਼ਾਂ ਹੋ ਰਹੀਆਂ? ਉੱਧਰ ਵੀ ਇਹ ਚੀਜ਼ ਮਤਲਬ ਦੇਖੋ ਨਾ, ਸਾਡੇ ਇੱਥੇ ਹੁਣ ਅਮਨ ਚੈਨ ਨਾਲ ਸਾਰੇ ਰਹਿ ਰਹੇ ਆ, ਕੋਈ ਇੱਥੇ ਗੱਲਬਾਤ ਨਹੀਂ, ਆਪਣਾ ਸਾਰੇ ਘਰਾਂ 'ਚ ਖੁਸ਼ ਆ, ਹੈ ਨਾ। ਅਤੇ ਇਹਨਾਂ ਦਾ ਕੀ ਕਸੂਰ ਆ? ਜਾਂ ਜਿਹੜੇ ਪਾਕਿਸਤਾਨ ਦੇ ਵਿੱਚ ਹਮਲੇ ਹੋ ਰਹੇ ਆ, ਉੱਥੇ ਵੀ ਲੋਕ ਆਰਾਮ ਨਾਲ ਰਹਿ ਰਹੇ ਆ ਨਾ, ਉਹਨਾਂ ਦਾ ਵੀ ਕੀ ਕਸੂਰ ਆ? ਆਪਾਂ ਨਹੀਂ ਚਾਹੁੰਦੇ ਕਿ ਕਿਸੇ ਮਸਜਿਦ 'ਤੇ ਹਮਲਾ ਹੋਏ ਜਾਂ ਕਿ ਆਪਣਾ ਸਾਡੇ ਕਿਸੇ ਗੁਰਦੁਆਰੇ 'ਤੇ ਹਮਲਾ ਹੋਏ, ਹੈ ਨਾ। ਪੁੰਛ ਵਿੱਚ ਵੀ ਜਿਹੜਾ ਇਹਨਾਂ ਨੇ ਅਟੈਕ ਕੀਤਾ, ਬਹੁਤ ਗਲਤ ਕੀਤਾ, ਹੈ ਨਾ। ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ, ਜੋ ਵੀ ਹੈ ਬਹੁਤ ਗਲਤ ਕਰ ਰਹੇ ਆ।
ਬਿਲਕੁਲ ਸਾਬਰ ਸੂਰਤ ਨੌਜਵਾਨ ਸੱਜਿਆ ਵਾ, ਸਿੰਘ ਸੱਜਿਆ ਵਾ, ਜਿਹਨੇ ਬੜੀ ਵੱਡੀ ਗੱਲ ਕਹੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਮਸਜਿਦ ਤੇ ਵੀ ਹਮਲਾ ਹੋਵੇ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਗੁਰਦੁਆਰਾ ਸਾਹਿਬ ਤੇ ਇਹ ਹਮਲਾ ਹੋਵੇ। ਗੁਰੂ ਘਰਾਂ ਦੇ ਉੱਤੇ ਹਮਲਾ ਕਰਨਾ ਇੱਕ ਬੜੀ ਘਿਨਾਉਣੀਆਂ ਹਰਕਤਾਂ ਵਾ। ਇਹਨਾਂ ਨੂੰ ਬਾਜ ਆਉਣਾ, ਚਾਹੇ ਉਹ ਭਾਰਤ ਵਾਲੇ ਪਾਸੋਂ ਹੁੰਦਾ ਵਾ, ਚਾਹੇ ਉਹ ਪਾਕਿਸਤਾਨ ਵਾਲੇ ਪਾਸੋਂ ਹੁੰਦਾ ਵਾ, ਤਾਂ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਪਰਿਵਾਰਿਕ ਮੈਂਬਰ ਜ਼ਰੂਰ ਕਿਤੇ ਨਾ ਕਿਤੇ ਉਸ ਵੇਲੇ ਸਹਿਮ 'ਚ ਮਾਹੌਲ 'ਚ ਚਲੇ ਜਾਂਦੇ ਨੇ, ਕਿਉਂਕਿ ਜਿਸ ਵੇਲੇ ਅਚਾਨਕ ਧਮਾਕਾ ਹੁੰਦਾ ਵਾ ਤਾਂ ਆਟੋਮੈਟਿਕ ਪਰਿਵਾਰਿਕ ਮੈਂਬਰ ਵੀ ਡਰ ਜਾਂਦੇ ਨੇ। ਜਿੱਥੇ ਇਲਾਕੇ ਦੇ ਲੋਕ ਸਹਿਮ ਜਾਂਦੇ ਨੇ, ਉੱਥੇ ਪਰਿਵਾਰਿਕ ਮੈਂਬਰ ਵੀ ਜ਼ਰੂਰ ਕਿਤੇ ਨਾ ਕਿਤੇ ਸਹਿਮੇ ਨੇ। ਤਾਂ ਉਹਨਾਂ ਨੇ ਕਿਹਾ ਕਿ ਇਹ ਜੰਗ ਕੋਈ ਮਸਲੇ ਦਾ ਹੱਲ ਨਹੀਂ ਹੈਗਾ, ਅਸੀਂ ਨਹੀਂ ਚਾਹੁੰਦੇ ਕਿ ਜੰਗ ਹੋਵੇ, ਨੁਕਸਾਨ ਹੋਵੇਗਾ ਦੋਨਾਂ ਪਾਸਿਓਂ ਹੋਵੇਗਾ, ਚਾਹੇ ਉਹ ਭਾਰਤ ਹੈ ਚਾਹੇ ਉਹ ਪਾਕਿਸਤਾਨ ਹੈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha worldwide T V, Gurdaspur.